ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਸਬਜ਼ੀ ਤੋੜਨ।
ਆ ਬਾਲਟੀ ਫੜਾਈ ਮੈਨੂੰ।
ਸੁੱਕ ਗਏ ਪੱਤੇ ਭਿੰਡੀਆਂ। ਚੱਲ ਹੁਣ ਉੱਧਰ ਚੱਲਦੇ ਹਾਂ। ਬਾਕੀ ਘਰ ਦੀਆਂ ਸਬਜ਼ੀਆਂ ਵਰਗੀ ਮੌਜ ਨਹੀਂ ਹੈਗੀ। ਨੇੜੇ ਆਪਾਂ ਸਬਜ਼ੀਆਂ ਤੋੜ ਲੈਂਦੇ ਹਾਂ ਅਤੇ ਬਣਾ ਲੈਂਦੇ ਹਾਂ। ਇਹ ਆਪਣੀ organic ਸਬਜ਼ੀ ਹੈ, ਬਿਨਾਂ ਰੇਹ ਸਪਰੇਅ ਤੋਂ, ਅਤੇ ਬਾਕੀ ਆਪਾਂ ਕੋਈ ਸਪਰੇਅ ਨਹੀਂ ਕਰਦੇ, ਕਿਤੋਂ ਲੈਣ ਨਹੀਂ ਜਾਣੀ।
ਕਿਤੋਂ ਲੈਣ ਨਹੀਂ ਜਾਣੀ, ਇੱਥੋਂ ਜਦ ਹੋ ਗਈ ਤੋੜ ਲੈਣੀ ਹੈ।
ਜੇ ਜੇ ਇੱਥੋਂ ਜਦੋਂ ਵੀ ਹੋ ਗਈ ਆਪਾਂ ਤੋੜ ਲੈਂਦੇ ਹਾਂ। ਬਾਕੀ ਆਹ ਵੇਖ ਲਓ ਜੀ, ਮੌਸਮ ਕਿਵੇਂ ਦਾ ਹੈ, ਧੁੰਦ ਹੋਈ ਪਈ ਆ। ਅੱਜ ਤਾਂ ਵੈਸੇ ਠੰਡ ਵੀ ਕਾਫੀ ਸੀਗੀ, ਇਹਦੇ ਕਰਕੇ ਮੌਸਮ ਬਿਲਕੁਲ ਠੀਕ ਨਹੀਂ ਸੀਗਾ। ਅਤੇ ਬਾਕੀ ਡੰਗਰਾਂ ਨੂੰ ਆਪਾਂ ਪਾਣੀ ਪਿਲਾ ਕੇ ਮੱਝਾਂ ਨੂੰ ਬਾਹਰ ਬੰਨ੍ਹਤਾ ਸੀਗਾ ਕੱਚੇ, ਅਤੇ ਬਾਕੀ ਆਪਾਂ ਸਬਜ਼ੀ ਸੁਬਜ਼ੀ ਤੋੜ ਲੈਂਦੇ ਹਾਂ। ਅਤੇ ਬਾਕੀ ਆਪਣੇ ਆ ਬਤਾਊਂ ਹੋ ਗਏ ਸੀਗੇ ਇੰਨੇ, ਮੈਂ ਚੱਲ ਮੈਂ ਕਿਹਾ ਚੱਲ ਤੋੜ, ਸਾਰੇ ਹੀ ਤੋੜ ਲਏ ਸੀਗੇ, ਕਿਉਂਕਿ ਜਦ ਜ਼ਿਆਦਾ ਬੜੇ ਹੋ ਜਾਂਦੇ ਆ ਫਿਰ ਪੱਕੜ ਹੋ ਜਾਂਦੇ ਆ। ਇਹਦੇ ਕਰਕੇ ਆਪਾਂ ਬਤਾਊਂ ਤੋੜ ਲਏ। ਅਤੇ ਆਹ ਆਪਣੀਆਂ ਪਾਥੀਆਂ ਭੁਰ ਜਮੀ ਨਹੀਂ ਸੁੱਕੀਆਂ ਹੈਗੀਆਂ, ਦੇਖ ਲਓ ਉਸੇ ਤਰ੍ਹਾਂ ਗਿੱਲੀਆਂ ਪਈਆਂ ਨੇ, ਧੁੱਪਾਂ ਨਹੀਂ ਲੱਗਦੀ, ਜੇ ਧੁੱਪਾਂ ਲੱਗੇ ਤਾਂ ਸੁੱਕਣ। ਅਤੇ ਹੁਣ ਆਪਾਂ ਲੱਗ ਗਏ ਸੀ ਸਬਜ਼ੀ ਚੀਰਨ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਜੀ ਤਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜਿਹੜੀਆਂ ਮੇਰੀਆਂ ਭੈਣਾਂ ਕਮੈਂਟ ਕਰਦੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਲਓ ਜੀ, ਆਪਣਾ ਹੁਣ ਰੋਟੀ ਪਾਣੀ ਦਾ ਨਿਬੜ ਗਿਆ, ਰੋਟੀ ਪਾਣੀ ਖਾ ਲਿਆ ਅਤੇ ਰੋਟੀ ਖਾ ਕੇ ਆਪਾਂ ਝਾੜੂ ਪੋਚੇ ਦਾ ਵੀ ਕਰ ਲਿਆ। ਅਤੇ ਬਾਕੀ ਝਾੜੂ ਪੋਚੇ ਦਾ ਕਰਕੇ ਅੱਜ ਥੋੜ੍ਹੀ ਧੁੱਪਾਂ ਨਿਕਲੀ ਸੀਗੀ, ਮੈਂ ਕਿਹਾ ਚੱਲ ਹੁਣ ਕੱਪੜੇ ਸੁੱਕਣੇ ਪਾ ਦਿੰਦੀ ਹਾਂ। ਕੱਲ੍ਹ ਧੋਤੇ ਸੀਗੇ, ਕੱਲ੍ਹ ਚੱਜ ਹਾਲ ਨਾਲ ਸੁੱਕੇ ਨਹੀਂ ਹੈਗੇ। ਮੈਂ ਕਿਹਾ ਚੱਲ ਅੱਜ ਹੁਣ ਫੇਰ ਫੋਲ ਦਿੰਦੀ ਹਾਂ, ਮਾੜੀ ਜਿਹੀ ਕੱਪੜੇ 'ਚੋਂ ਹਵਾ ਨਿਕਲ ਜੂਗੀ, ਸੁੱਕ ਜਾਣਗੇ। ਅਤੇ ਰੋਜ਼ ਰੋਜ਼ ਹੁਣ ਧੁੱਪਾਂ ਨਿਕਲਦੀ, ਇਹਦੇ ਕਰਕੇ ਮੈਂ ਕਿਹਾ ਚੱਲ ਕੱਪੜੇ ਸੁੱਕਣੇ ਪਾ ਦਿੰਦੀ ਹਾਂ, ਕੱਲ੍ਹ ਨੂੰ ਕਿਆ ਪਤਾ ਧੁੱਪਾਂ ਨਿਕਲੇ ਨਾ ਨਿਕਲੇ। ਲਓ ਜੀ, ਸਵੇਰੇ ਆਪਾਂ ਕੱਪੜੇ ਸੁੱਕਣੇ ਪਾਏ ਸੀਗੇ ਅਤੇ ਕੱਪੜੇ ਗਏ ਨੇ ਆਪਣੇ ਸੁੱਕ। ਹੁਣ ਸ਼ਾਮ ਨੂੰ ਹੁਣ ਆਪਾਂ ਕੱਪੜੇ ਲਾਹ ਲੈਂਦੇ ਹਾਂ ਅਤੇ ਬਾਕੀ ਸ਼ਾਮ ਦਾ ਟਾਈਮ ਹੋ ਗਿਆ। ਹੁਣ ਚਲੋ ਆਪਾਂ ਕੱਪੜਿਆਂ ਨੂੰ ਤੈਅ ਲਗਾ ਕੇ ਰੱਖ ਦਿੰਦੇ ਹਾਂ।
ਵੀਡੀਓ the and ਆਪਾਂ ਹੁਣ ਇੱਥੇ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।